ਚੜਦੀ। ਦੇਖ ਲੈ, ਦੇਖ ਲੈ, ਚੱਲ। ਇਹ ਟਾਲੀ ਚ ਮਾਰੇਗਾ। ਚੱਲ ਚੱਲ। ਨਾ, ਤੇਰੇ ਤੋਂ ਲਗਾਮ ਨਹੀਂ ਟਾਈਟ ਬਣਦੀ। ਵਿੱਕੀ ਚੜਾ ਦੂ, ਵਿੱਕੀ ਚੜਾ ਦੂਗਾ। ਲੈ ਉੱਤਰ ਜਾ, ਉੱਤਰ ਜਾ, ਵਿੱਕੀ ਚੜਾਊਗਾ, ਤੂੰ ਪਰਲੀ ਫੜ ਲੈ। ਮਿੱਤਰੋ, ਹੁਣ ਸਵਾਰ ਚੇਂਜ ਕੀਤਾ। ਵਿੱਕੀ ਕਹਿੰਦਾ ਮੈਂ ਚੜਾ ਕੇ ਦਿਖਾਉਣਾ। ਨਹੀਂ, ਡੰਡੇ ਨਾਲ ਹੀ ਲੋੜ, ਐਂ ਚੜਾਵਾਂਗੇ, ਐਂ ਚੜਾਵਾਂਗੇ। ਡੰਡੇ ਨਾਲ ਕੀ ਆ, ਸਵਾਰ ਦਾ ਫਰਕ ਹੁੰਦਾ ਨਾ। ਵਿੱਕੀ, ਡੰਡੇ ਦੀ ਲੋੜ ਹੀ ਨਹੀਂ। ਚੱਲ ਚੜੂਗੀ, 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 ਦੇਖੀ ਚੱਲੀ। ਚੱਲ ਚੱਲ ਵਿੱਕੀ, ਚੱਲ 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 ਚੱਲ। ਐ ਲਾਣਾ ਇਹਨੂੰ, ਤੂੰ ਤਾਂ ਗਲਤ ਕਰ। ਇਹ ਚੜੂਗੀ, ਚੜੂਗੀ, ਚੜੂਗੀ। ਚੱਲ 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 ਚੱਲ। ਨਾ ਨਾ, ਤੇਰੇ ਤੋਂ ਨਹੀਂ ਚੜਦੀ। ਵਿੱਕੀ ਦਾ ਭਲਾ ਚੜਾ ਦੇ ਵਿੱਕੀ, ਲੱਗ ਜੂ ਪਤਾ ਹੈ। ਲੱਤਾਂ ਮਾਰੀ ਜਾਂਦੀ ਉਹ ਤਾਂ ਮੁਸ਼ਕਲ ਆ। ਇਹ ਚੜ ਦੂ, ਚੜ ਦੂ, ਚੜ ਦੂ। ਇਹਨੂੰ ਤਰੀਕਾ ਵਾਲਾ, ਵਿੱਕੀ ਨੂੰ ਤਰੀਕਾ। ਚੜਾਊਗਾ ਵਿੱਕੀ, ਚੜਾ ਕੇ ਹਟਾਂਗੇ। ਡੰਡਾ ਫੜਾਈ। ਲੈ ਚੱਲ, ਡੰਡੇ ਨਾਲ ਦੇਖ ਹੁਣ। ਚੱਲ ਚੱਲ ਚੱਲ, ਚੜਾ ਦੇ, ਚੜਾ ਦੇ, ਚੜਾ ਦੇ। ਏ ਏ ਏ ਏ ਏ, ਨਾ, ਮੁਸ਼ਕਲ ਆ। ਚੱਲ ਵਿੱਕੀ, ਕੇਰਾਂ ਛਾਲ ਮਰਵਾ ਦੇ ਉਹਦੀ, ਟੱਪ ਜੂ। ਏ ਏ ਏ ਏ, ਨਾ, ਖੜੀ ਤਾਂ ਹੋਊਗੀ ਫਿਰ। ਉਹ ਨਾ, ਇਹਨੂੰ ਪਰੇ ਰੱਖ ਤੂੰ, ਇਹਨੂੰ ਪਰੇ ਰੱਖ, ਇਸੇ ਨੂੰ ਚੜਾਵਾਂਗੇ ਆਪਾਂ। ਦੇਖੀ ਚੱਲਿਓ ਮਿੱਤਰੋ। ਵਿੱਕੀ ਲਿਆ ਸੈੱਟ ਕਰਕੇ ਇਹਨੂੰ। ਆਹ ਤਾਂ ਚੜ ਜਾਂਦੀ ਆ, ਉਹ ਨਹੀਂ ਚੜਦੀ। ਵਿੱਕੀ ਲਿਆ ਦੂਰੋਂ, ਪਰੇ ਕਰੀ ਘੋੜੀ ਮਾੜੀ ਜਿਹੀ, ਅੱਗੋਂ ਪਰੇ ਕਰੀ। ਵਿੱਕੀ ਲਿਆ ਓਏ, ਸਪੀਡ ਜੀ ਬਣਾ ਕੇ ਲਿਆ, ਅੱਡੀ ਲਾ ਰਹੀ। ਚੱਲ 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 ਚੱਲ। ਮੁਸ਼ਕਲ ਆ ਹੈ।
ਫਿਰ ਫੜ ਕੇ ਦੇਖੇ ਚੜਾ ਕੇ ਦੁਬਾਰਾ ਚੜ।
ਮੈਂ ਟੱਕਰ ਚਲੇ ਹੁਣ ਫੜੀ।
ਉਹ ਨਹੀਂ ਯਾਰ।
ਉਹ ਨਹੀਂ ਨਹੀਂ, ਇਹਨੂੰ ਵਿੱਕੀ ਨੂੰ ਚੜਾਉਣ ਦੇ। ਉਹ ਰਹਿਣ ਦੇ ਨਾ, ਪਰੇ ਰੱਖ ਨੂੰ। ਲੈ ਵਿੱਕੀ ਦੇਖ, ਇੱਕ ਵਾਰੀ ਹੋਰ ਟਰਾਈ ਕਰਕੇ ਦੇਖ, ਮੁੜ ਕੇ ਨਹੀਂ ਉਹ ਕਰਦੇ। ਪਰ ਚੜਦੀ ਨਹੀਂ ਉਹ। ਲੀਲੀ ਦਾ ਦਲੇਰ ਆ, ਉਹ ਤਾਂ ਚੜ ਜਾਂਦੀ, ਇਹ ਨਹੀਂ ਚੜਦੀ। ਨਾ, ਇਹ ਨਹੀਂ ਚੜਦੀ। ਰਹਿਣ ਦੇ ਵਿੱਕੀ, ਕਾਹਨੂੰ ਯਾਰ, ਮੁਸ਼ਕਲ ਆ। ਦੇਖ ਲੈ ਵਿੱਕੀ, ਇੱਕ ਵਾਰੀ ਟਰਾਈ ਕਰ ਲੈ। ਚੱਲ।
ਚੱਲ ਓਏ।
ਮੁਸ਼ਕਲ ਆ, ਮੁਸ਼ਕਲ ਆ, ਮੁਸ਼ਕਲ।
ਅੱਗੇ ਅੱਗੇ ਫੜ ਕੇ ਚੜਾ, ਮਾੜਾ ਲਵੇ ਲਾਈ।
ਲਵੇ ਲਾਈ ਮਾੜਾ ਜਿਹਾ।
ਇਹਦਾ ਵੀ ਖੋਲ ਖੋਲਦੇ ਹੁੰਦੇ ਲੈ।
ਆ ਦਿਲ ਖੋਲ ਦੋ ਇਹਦਾ।
ਲਾਈ ਲਾਈ, ਲਵੇ ਲਾਈ। ਏ ਐ ਕਰਕੇ ਵੀ ਨਹੀਂ ਚੜੀ। ਖਿੱਚਣਾ, ਖਿੱਚਣਾ, ਖਿੱਚਣਾ। ਦੇਖੀ ਚੜਾ ਕੇ ਦੇਖੀ, ਚੜਾਈ, ਚੜਾਈ ਵਿੱਕੀ।
ਆ ਗਈ, ਆ ਗਈ।
ਏ ਏ ਏ ਏ ਏ ਏ, ਚੜ ਗਈ, ਚੜ ਗਈ, ਚੜ ਗਈ। ਠੀਕ ਆ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਆ ਵੀ ਚੜੂਗੀ, ਚੜਾ ਦੇ ਇਹਨੂੰ ਵੀ, ਚੜਾ ਦੇ। ਏ ਏ ਏ, ਸਲਿੱਪ ਮਾਰ ਗਈ। ਚੜਦਾ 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 ਚੱਕ ਹੈ। ਨਾ ਨਾ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਆ ਜਾ, ਆਉਣ ਦੇ, ਆਉਣ ਦੇ।
ਉਹ ਬਹਿ ਜਾਓ, ਠੰਡਾ ਵੀ ਹੋ ਯਾਰ।
ਆ ਠੰਡੇ ਲੈ ਆਇਆ ਬਾਈ, ਲੈ ਹੈ ਠੰਡੇ ਆ ਗਏ। ਗੂਗਲ ਪੇ ਤਾਂ ਮੇਰੇ ਤੋਂ ਕਰਾਇਆ ਓਏ।
ਸਪਾਂਸਰ ਬਾਈ ਨਵੀਂ।
ਸਪਾਂਸਰ ਬਾਈ ਕੀ, ਤੁਹਾਡੇ ਪਿੰਡਾਂ ਤੁਹਾਡੀ ਹੱਕ ਬਣਦਾ ਤੁਹਾਡਾ ਸੇਵਾ ਕਰਨ ਦਾ।
ਮੈਂ ਤੇਰੇ ਕੋਲ ਸਬੂਤ ਕੀ ਆ ਯਾਰ?
ਹੈ
ਘਰੇ ਤਾਂ ਮੈਂ ਨੇ ਦਿਖਾਵਾਂ ਗੂਗਲ ਪੇ।
ਆਹ ਕਰੇ ਯਾਰ ਤੂੰ ਗੂਗਲ ਪੇ।
ਖਰਚਾ ਨਾ ਖੋਲੀ ਓਏ।
ਖਜਾ ਨਾ ਖੋਲੀ, ਖੜਦਾ ਘੋੜੀ ਉਤਾਰ ਦੇ ਹੁਣ ਤਾਂ। ਆ ਤਾਂ ਬੋਲੀ ਹੋ ਗਈ।
ਬੜੀ ਉਹ ਜ਼ੋਰ ਲਾ ਕੇ।